ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu ਵਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਜਿਹੜੇ ਅੱਜ ਆਪਣੀ ਬੁਟੀਕ ਦੇ ਸੂਟ ਸਿਲਾਈ ਕੀਤੇ ਨੇ ਸਾਰੇ, ਆ ਦੇਖੋ, ਪਹਿਲਾਂ ਮੈਂ ਤੁਹਾਡੀ ਨਿਗਾਹ ਮਰਵਾਉਂਗੀ। ਸਾਰੇ ਸੂਟ ਸਿਲਾਈ ਕਰੇ ਨੇ। ਹੁਣ ਮੈਂ ਵੀ ਇਹ ਸੂਟਾਂ ਨੂੰ ਪਾ ਰਹੀ ਸੀ, ਕਿਉਂਕਿ ਦੋ ਤਿੰਨ ਘਰਾਂ ਦੇ ਸੂਟ ਨੇ, ਇੱਕ ਘਰ ਦੇ ਜ਼ਿਆਦਾ ਨੇ ਤੇ ਵਿੱਚ ਹੈਗੇ ਤਿੰਨ ਘਰਾਂ ਦੇ ਸੂਟ ਨੇ। ਆਹ ਦੇਖੋ, ਜਿੱਦਾਂ ਕਿ ਇਹ ਮਹਿੰਦੀ ਦੇ ਤਿੰਨ ਇੱਕੋ ਜਿਹੇ ਸੂਟ ਬਣਾਏ ਨੇ। ਆਹ ਦੇਖੋ, ਮਹਿੰਦੀ ਦੇ ਡਰੈਸਾਂ ਤਿਆਰ ਕਰੀਆਂ ਨੇ ਆਪਾਂ, ਮਹਿੰਦੀ ਤੇ ਪਾਉਣੇ ਆ। ਜਿਹੜਾ ਸਲਵਾਰ ਤੇ ਮੈਂ ਇੱਦਾਂ ਗੋਟਾ ਪੱਤੀ ਦਾ ਕਰਤਾ ਡਿਜ਼ਾਈਨ। ਇਹ ਸੂਟ ਜਿਹੜੇ ਹੈਗੇ ਨੇ, ਇਹ ਸਿਮਰ ਦੇ ਸੂਟ ਨੇ। ਆਹ ਦੇਖੋ, ਇਹ ਸਿਮਰ ਦੇ ਸੂਟ ਨੇ, ਇਹਦੇ ਵਿੱਚ ਸਾਈਨ ਹੈ, ਬਹੁਤ ਜ਼ਿਆਦਾ ਕੱਪੜਾ ਵਧੀਆ ਹੈਗਾ ਆ। ਇਹਦੀ ਪਾਕਿਸਤਾਨੀ ਬਾਜੂ ਕਰੀ ਹੈ, ਕਿਉਂਕਿ ਮਹਿੰਦੀ ਲਾਉਣ ਕਰਕੇ ਹੈ ਨਾ ਵੀ ਫਿਰ ਔਖਾ ਹੋ ਜਾਂਦਾ, ਟਾਈਟ ਬਾਂਹ ਉੱਪਰ ਨਹੀਂ ਹੁੰਦੀ। ਇਹਦੀ ਪਾਕਿਸਤਾਨੀ ਬਾਜੂ ਕਰੀ ਹੈ। ਪਹਿਲਾਂ ਅਗਲਾ ਫੋਟੋ ਸ਼ੂਟ ਕਰਵਾ ਕੇ ਫਿਰ ਬਾਂਹ ਉੱਪਰ ਕਰਕੇ ਬੰਨ੍ਹ ਸਕਦਾ ਮਹਿੰਦੀ ਲਾਉਣ ਵੇਲੇ ਪਹਿਲਾਂ, ਕਿਉਂਕਿ ਪਹਿਲਾਂ ਫੋਟੋ ਸ਼ੂਟ ਹੁੰਦਾ ਆ, ਹੈ ਨਾ, ਉਹਦੇ ਕਰਕੇ ਆਪਾਂ ਨੇ ਪਾਕਿਸਤਾਨੀ ਹੀ ਬਾਜੂ ਕਰੀ। ਜਿੱਦਾਂ ਘੇਰੇ ਦਾ ਡਿਜ਼ਾਈਨ ਕੀਤਾ ਆ, ਆਹ ਦੇਖੋ, ਜਿੱਦਾਂ ਘੇਰੇ ਦਾ ਡਿਜ਼ਾਈਨ ਕੀਤਾ, ਉੱਦਾਂ ਹੀ ਬਾਂਹ ਤੇ ਕੀਤਾ। ਇਹ ਤਿੰਨ ਸੂਟ ਸੇਮ ਇੱਕੋ ਜਿਹੇ ਨੇ, ਉਹਨਾਂ ਨੇ ਸੇਮ ਟੂ ਸੇਮ ਬਣਵਾਏ ਆ ਸਾਰੇ ਤਿੰਨਾਂ ਦੇ, ਇੱਕ ਘਰ ਦੇ ਨੇ। ਬਾਕੀ ਇਹ ਬ੍ਰਾਈਡਲ ਸੂਟ ਹੈ, ਪੂਰਾ ਹੈਵੀ ਸੂਟ ਹੈ ਬ੍ਰਾਈਡਲ ਸੂਟ। ਇਹਦਾ ਪੂਰਾ ਬਾਜੂ ਵੀ ਵਰਕ ਹੈ ਤੇ ਹੈਂਡ ਵਰਕ ਹੈ ਇਹਦੇ ਸਾਰੀਆਂ। ਦੇਖੋ, ਪੌਂਚੇ ਤੇ ਵੀ ਵਰਕ ਹੈ, ਪੂਰੀ ਸਲਵਾਰ ਤੇ ਅੱਧ ਤੱਕ ਗੋਡਿਆਂ ਤੇ ਵਰਕ ਹੈਗਾ। ਇਹਦੀ ਮੂਹਰੀ ਅਸੀਂ ਪਤਲੀ ਰੱਖੀ ਹੈ। ਪਾਕਿਸਤਾਨੀ ਜਿਹਾ ਸੂਟ ਹੈ ਇਹ ਵੀ, ਜਿੱਦਾਂ ਇਹਦੀ ਬਾਜੂ ਵੀ ਮੈਂ ਪਾਕਿਸਤਾਨੀ ਬਾਜੂ ਕੀਤੀ ਹੈ। ਆਹ ਦੇਖੋ, ਇਹ ਵੀ ਸਿਮਰ ਦਾ ਸੂਟ ਹੈ, ਹੈਂਡ ਵਰਕ ਹੈ ਪੂਰਾ ਘੇਰਾ, ਪੂਰਾ ਮੂਹਰਲਾ ਘੇਰਾ ਹੈਂਡ ਵਰਕ ਹੈਗਾ ਆ। ਇਹਦੇ ਨਾਲ ਜਿਹੜੀ ਪਿਓਰ ਕਰੇਬ ਦੀ ਸਲਵਾਰ ਲੱਗੀ ਹੋਈ ਹੈ। ਇਹ ਹੈਂਡ ਵਰਕ ਦਾ ਸੂਟ ਹੈ ਜੀ। ਇਹ ਵੀ ਕਰੇਬ ਦਾ ਸੂਟ ਹੈਗਾ, ਇਹ ਸਿਲਾਈ ਕਰਕੇ ਮੈਂ ਪੈਕ ਕਰਤਾ। ਇਹ ਵਾਲਾ ਵੀ ਹੈਂਡ ਵਰਕ ਦਾ, ਕਰੇਬ ਦਾ ਸੂਟ ਹੈ, ਹੈਂਡ ਵਰਕ ਹੈ। ਤੇ ਇਹ ਵਾਲਾ ਵੀ ਸਿਮਰ ਦਾ ਸੂਟ ਹੈ। ਸਿਮਰ ਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ ਹੈ। ਆਹ ਦੇਖੋ, ਇਹਦੇ ਵਿੱਚ ਥੋੜ੍ਹਾ ਜਿਹਾ ਪ੍ਰਿੰਟਡ ਸਿਮਰ ਲੱਗੀ ਹੋਈ ਹੈਗੀ। ਇਹ ਵਾਲਾ ਸੂਟ ਹੈਗਾ ਜੀ ਪਿਓਰ ਪਸ਼ਮੀਨੇ ਦਾ। ਆਹ ਦੇਖੋ, ਇਹਦੇ ਉੱਪਰ ਵੀ ਵਰਕ ਹੈ। ਇਹੀ ਇੱਕ ਸੂਟ ਆਪਣੇ ਕੋਲੇ ਬਿਨਾਂ ਲਾਈਨਿੰਗ ਤੋਂ ਬਣਾਇਆ ਆਪਾਂ, ਬਾਕੀ ਸਾਰੇ ਜਿਹੜੇ ਹੈਗੇ ਲਾਈਨਿੰਗ ਵਾਲੇ। ਇਹ ਵੀ ਸਿਮਰ ਦਾ ਸੂਟ ਹੈ। ਇਹ ਜਿੱਦਾਂ ਕਿ ਆਪਣੇ ਬਨਾਰਸੀ ਸੂਟ ਹੁੰਦੇ ਆ, ਉਸ ਤਰ੍ਹਾਂ ਦੀ ਸਿਮਰ ਹੈ ਇਹ, ਵਿੱਚ ਸਿਮਰ ਹੈ, ਵੈਸੇ ਬਨਾਰਸੀ ਵੀ ਹੈਗਾ ਆ ਨਾਲ, ਵਿੱਚ ਬਨਾਰਸੀ ਹੈ, ਵਿੱਚ ਸਿਮਰ ਹੈ। ਪਿਓਰ ਦੀ ਇਹਦੀ ਜਿਹੜੀ ਹੈਗੀ ਬਾਟਮ ਹੈ, ਸਲਵਾਰ ਜਾਣੀ ਕਿ। ਇਹ ਵਾਲਾ ਸੂਟ ਹੈਗਾ ਜੀ ਪਿਓਰ ਔਰਗੰਜਾ ਦਾ। ਇਹ ਵਾਲਾ ਪਿਓਰ ਔਰਗੰਜਾ ਦਾ ਸੂਟ ਹੈ, ਪਿਓਰ ਦੀ ਨਾਲ ਸਲਵਾਰ ਹੈ, ਪਿਓਰ ਔਰਗੰਜਾ ਦਾ ਸੂਟ ਹੈ। ਇਹਨਾਂ ਸਾਰੇ ਸੂਟਾਂ ਦੇ ਵਿੱਚ ਟਾਪਟਾ ਲੱਗਿਆ ਹੋਇਆ ਹੈ, ਲਾਈਨਿੰਗ ਕਿਸੇ ਸੂਟ ਦੇ ਵਿੱਚ ਹੀ ਲੱਗੀ ਹੈ, ਕਿਉਂਕਿ ਬ੍ਰਾਈਡਲ ਸੂਟ ਆ ਸਾਰੇ, ਇਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਟਾਪਟਾ ਲੱਗਿਆ ਹੋਇਆ ਹੈ। ਆਹ ਦੇਖੋ, ਇੱਕ ਇਹ ਬਹੁਤ ਸੋਹਣਾ ਸੂਟ ਹੈ, ਮੈਨੂੰ ਇਹਦਾ ਕਲਰ ਬੜਾ ਪਸੰਦ ਆਇਆ। ਨਾ ਤਾਂ ਮਹਿੰਦੀ ਕਲਰ ਹੈ, ਨਾ ਇਹ ਯੈਲੋ ਕਲਰ ਹੈ, ਵਿਚਾਲਲਾ ਜਿਹਾ ਸ਼ੇਡ ਹੈ। ਇਹ ਤੇ ਸਾਰਾ ਦੇਖੋ ਹੈਂਡ ਵਰਕ ਹੈ, ਵਿੱਚ ਮੋਤੀ ਦਾ ਵਰਕ ਹੈ, ਬਹੁਤ ਸੋਹਣਾ। ਇਹਨਾਂ ਦਾ ਪੌਂਚਾ ਵੀ ਵਰਕ ਹੈ।
ਪੌਂਚੇ ਵਰਕ ਕੀਤੇ ਹੋਏ ਆ। ਤੇ ਹੁਣ ਮੈਂ ਪ੍ਰੈਸ ਕਰੀ ਹੈ ਸਾਰਿਆਂ ਤੇ, ਤੇ ਹੁਣ ਮੈਂ ਪੈਕ ਕਰਵਾ ਰਹੀ। ਤੇ ਇਹ ਜਿਹੜਾ ਹੈਗਾ ਦੇਖੋ ਪੈਰਟ ਕਲਰ, ਇਹ ਸਾਰੇ ਪਏ ਆ। ਇਹ ਪੈਰਟ ਕਲਰ ਵੀ ਸਾਰਾ ਔਰਗੰਜਾ ਦਾ ਸੂਟ ਹੈ, ਪੂਰਾ ਹੈਂਡ ਵਰਕ ਆ। ਦੇਖੋ ਪੂਰੀ ਸ਼ਰਟ ਜਿਹੜੀ ਹੈਗੀ ਹੈਂਡ ਵਰਕ ਹੈ, ਕਿਉਂਕਿ ਬ੍ਰਾਈਡਲ ਸੂਟ ਆ ਹਨਾ ਜੀ, ਇਹ ਵਿਆਹ ਵਾਲੇ ਸੂਟ ਐਦਾਂ ਹੀ ਹੁੰਦੇ ਆ। ਆ ਦੇਖੋ ਜਿੱਦਾਂ ਕਿ ਬਾਗ ਵਾਲੇ ਸੂਟਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ, ਬਾਗ ਵਾਲੇ ਸੂਟਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਹਨਾ ਜਾਗੋ ਵਗੈਰਾ ਤੇ। ਇਹ ਜਿਹੜੇ ਹੈਗੇ ਇੱਕ ਤਾਂ ਕਰੇਬ ਦੇ ਉੱਤੇ ਵਰਕ ਕਰਵਾਉਂਦੇ ਆ ਹਨਾ ਬਾਗ ਵਾਲਾ। ਇਹ ਜਿਹੜਾ ਹੈਗਾ ਜਿਵੇਂ ਖੱਦਰ ਤੇ, ਜਿਹਦੇ ਕਿ ਪੁਰਾਣੇ ਬਾਗ ਬਣੇ ਬਣਾਏ ਹੁੰਦੇ ਤੇ, ਇਹ ਦੇਖੋ ਖੱਦਰ ਤੇ ਵਰਕ ਹੋਇਆ ਹੋਇਆ। ਦੇਖੋ ਜਿੱਦਾਂ ਕਿ ਪੁਰਾਣੇ ਬਾਗ ਹੁੰਦੇ ਤੇ ਉਹਨਾਂ ਦੇ ਸੂਟ ਬਣੇ ਹੋਏ ਆ। ਆਹ ਵੀ ਪਿਓਰ ਔਰਗੰਜਾ ਦਾ ਸੂਟ ਹੈਗਾ, ਇਹਦੀ ਵੀ ਮੂਹਰੀਆਂ ਤੇ ਡਿਜ਼ਾਈਨ ਹੈਗਾ ਆ। ਹੁਣ ਮੈਂ ਸਾਰੇ ਸੂਟ ਜਿੱਦਾਂ ਜਿੱਦਾਂ ਜਿਹਦੇ ਜਿਹਦੇ ਹੈਗੇ ਆ ਅਲੱਗ ਅਲੱਗ ਪਾ ਕੇ ਦਊਂ, ਕਿਉਂਕਿ ਫਿਰ ਅਗਲਾ ਉਲਝ ਜਾਂਦਾ ਜੀ। ਆਹ ਜਿੱਦਾਂ ਸੂਟ ਹੈਗਾ, ਇਹ ਇਹਨਾਂ ਦਾ ਨਾਪ ਵਾਲਾ ਸੂਟ ਹੈ ਵਿੱਚ। ਆਪਾਂ ਇਹਨਾਂ ਦਾ ਇੱਕ ਸੂਟ ਬਣਾਇਆ ਨਹੀਂ ਗਿਆ ਹਜੇ, ਸਿਲਾਈ ਕਰਨ ਵਾਲਾ ਰਹਿੰਦਾ। ਇਹਨਾਂ ਦੇ ਦੋ ਸੂਟ ਸੀਗੇ, ਜਿਨ੍ਹਾਂ ਦਾ ਇਹ ਸੂਟ ਹੈ ਇਹ ਮੈਂ ਅਲੱਗ ਹੀ ਰੱਖ ਦੂੰ, ਇਹਨਾਂ ਦਾ ਨਾਪ ਵਾਲਾ ਸੂਟ ਦੇਖ ਕੇ ਪਾਉਣੀ ਆ। ਜਿਹੜੇ ਇਹ ਸੂਟ ਨੇ ਇਹ ਇਕੱਠੇ ਨੇਗੇ, ਤੇ ਇੱਕ ਇਹਨਾਂ ਦਾ ਇਹ ਹੋ ਗਿਆ, ਇਹ ਤਿੰਨ ਸੂਟ, ਇੱਕ ਬਾਗ ਵਾਲਾ, ਚਾਰ ਸੂਟ ਇਕੱਠੇ ਨੇਗੇ। ਤੇ ਇਹ ਵਾਲਾ ਸੂਟ ਹੋ ਗਿਆ ਜੀ, ਇਹ ਇਕੱਠੇ ਨੇ ਸਾਰੇ, ਕਿਉਂਕਿ ਫਿਰ ਅਗਲੇ ਨੂੰ ਉਲਝਣ ਤਾਣੀ ਜੀ ਨਹੀਂ ਪੈਂਦੀ, ਇਕੱਠੇ ਇਕੱਠੇ ਕਰ ਦੂੰਗੀ ਜਿੱਦਾਂ ਜਿੱਦਾਂ ਜਿਹੜੇ ਜਿਹੜੇ ਹੈਗੇ ਆ। ਇਹਨਾਂ ਦੇ ਪੰਜ ਸੂਟ ਆ ਹਜੇ, ਕਾਫੀ ਸੂਟ ਜਿਹੜੇ ਹੈਗੇ ਸਿਲਾਈ ਦੇ, ਇਹ ਵਿਆਹ ਦੇ ਸੂਟ ਨੇ। ਇਹ ਦੇਖੋ ਆ ਪੰਜ ਸੂਟ ਇੱਕ ਜਾਣੇ ਦੇ ਆ। ਕਾਫੀ ਸੂਟ ਜਿਹੜੇ ਹੈਗੇ ਹਜੇ ਸਿਲਾਈ ਕਰਨ ਵਾਲੇ ਰਹਿ ਗਏ ਨੇ। ਆ ਦੇਖੋ ਜਿੱਦਾਂ ਕਿ ਇਹ ਤਿੰਨ ਸੂਟ ਆ ਦੇਖੋ, ਇੱਕ ਫੁਲਕਾਰੀ ਦਾ ਹੋ ਗਿਆ, ਬਾਗ ਦਾ ਹੋ ਗਿਆ, ਇਹ ਇਕੱਠੇ ਨੇ। ਇਹ ਵਾਲੇ ਦੋ ਸੂਟ ਅਲੱਗ ਨੇਗੇ, ਇਹ ਕਿਸੇ ਦੇ ਅਲੱਗ ਨੇ। ਮੈਂ ਸਾਰਿਆਂ ਦੇ ਅਲੱਗ-ਅਲੱਗ ਹੁਣ ਪੈਕ ਕਰ ਦੂੰਗੀ ਜੀ। ਫਿਰ ਆਪਾਂ ਜਿਹੜਾ ਹੈਗਾ ਇਹਨਾਂ ਦੇ ਝੋਲਿਆਂ ਦੇ ਉੱਪਰ ਜਿੱਦਾਂ ਕਿ ਇਹ ਹੋ ਗਏ ਹਨਾ, ਇਹ ਅਲੱਗ ਹੋ ਗਏ। ਦੇਖੋ ਕਿੰਨੇ ਜਾਣਿਆਂ ਦੇ ਹੋ ਗਏ, 1, 2, 3, 4, 5, 6, 7 ਜਾਣਿਆਂ ਦੇ ਹੋ ਗਏ। ਇਹਨਾਂ ਦੇ ਆਪਾਂ ਇੱਥੇ ਮਾਰਕੇ ਨਾਲ ਨਾਮ ਲਿਖ ਦਾਂਗੇ। ਫਿਰ ਚਲੋ ਜਦੋਂ ਅਗਲਾ ਲੈਣ ਆਉਂਦਾ ਫਿਰ ਆਪ ਨੂੰ ਵੀ ਭੁਲੇਖਾ ਨਹੀਂ ਰਹਿੰਦਾ ਹੈਗਾ ਹਨਾ, ਚੱਕ ਕੇ ਫੜਾ ਦਿੰਦੇ ਆ। ਨਹੀਂ ਫਿਰ ਲਿਫਾਫੇ ਦੁਬਾਰਾ ਦੁਬਾਰਾ ਚੈੱਕ ਕਰਨੇ ਪੈਂਦੇ ਨੇ, ਦੇਖਣੇ ਪੈਂਦੇ ਆ। ਲਓ ਜੀ, ਪਹਿਲਾਂ ਆਪਾਂ ਇਹ ਵਾਲੇ ਸੂਟ ਇਹਦੇ ਵਿੱਚ ਪਾ ਲੈਂਦੇ ਆ। ਜਿਹੜੇ ਇੱਕ ਇੱਕ ਘਰ ਦੇ ਸੂਟ ਨੇ ਇਕੱਠੇ ਪਾ ਦਾਂਗੇ, ਕਿਉਂਕਿ ਮਹਿੰਦੀ ਵਾਲੇ ਨੇ ਜਿਹੜੇ ਮਹਿੰਦੀ ਵਾਲੀਆਂ ਡਰੈਸਾਂ ਇੱਕੋ ਜਿਹੀਆਂ ਤਿਆਰ ਕਰੀਆਂ ਨੇ, ਉਹ ਇੱਕ ਘਰ 'ਚ ਹੀ ਜਾਣੀਆਂ ਨੇ। ਆ ਦੇਖੋ ਇਹਦੇ ਵਿੱਚ ਪੰਜ ਸੂਟ ਆ ਗਏ ਨੇ, ਇਹ ਆਪਾਂ ਅਲੱਗ ਹੀ ਪਾ ਦਾਂਗੇ।
ਇਹ ਆਪਾਂ ਅਲੱਗ ਪਾ ਦਾਂਗੇ। ਇਹਨਾਂ ਤੇ ਹੈਂਡ ਵਰਕ ਤੇ ਜਦੋਂ ਪ੍ਰੈਸਾਂ ਜਿਹੀਆਂ ਕਰਦੇ ਆ, ਇੱਕ ਤਾਂ ਇੱਕ ਦੂਸਰੇ ਤੇ ਸਲਵਾਰਾਂ ਤੇ ਛਪ ਜਾਂਦੀਆਂ ਨੇ। ਉਵੇਂ ਡਿਜ਼ਾਈਨ ਜਿਹਾ ਛਪਿਆ ਪਿਆ ਹੈਂਡ ਵਰਕ ਦਾ ਸਾਰਾ। ਕਿਉਂਕਿ ਬੜੇ ਝੋਲਿਆਂ ਦੇ ਵਿੱਚ ਹੀ ਜਾਣੇ ਨੇ, ਕਾਫੀ ਕਾਫੀ ਸੂਟ ਹੈਗੇ ਆ, ਛੋਟਿਆਂ ਦੇ ਵਿੱਚ ਸੈੱਟ ਨਹੀਂ ਆਉਂਦੇ ਹੈਗੇ। ਜਿੱਦਾਂ ਜਿੱਦਾਂ ਅਗਲੇ ਨੂੰ ਡੇਟ ਦਿੱਤੀ ਹੁੰਦੀ ਹੈ, ਇਹ ਮੈਂ ਪਾਉਣੀ ਆ ਸੈੱਟ ਕਰਕੇ। ਇਹਨਾਂ ਦੇ ਤਹਿਮਾਂ ਥੋੜ੍ਹੀਆਂ ਜਿਹੀਆਂ ਲੋਟ ਕਰਨ ਵਾਲੀਆਂ ਨੇ। ਜਿੱਦਾਂ ਜਿੱਦਾਂ ਅਗਲੇ ਨੂੰ ਡੇਟ ਦਿੱਤੀ ਹੁੰਦੀ ਹੈ ਜੀ, ਉਹ ਡੇਟ ਤੇ ਫਿਰ ਐ ਹੁੰਦਾ ਮੈਂ ਫੜਾਂ ਬੇਸ਼ੱਕ ਘੱਟ ਕੱਪੜੇ, ਪਰ ਜਿਹੜੀ ਮੇਰੀ ਡੇਟ ਦਿੱਤੀ ਹੋਈ ਹੈ ਉਸ ਤੋਂ ਲੇਟ ਨਹੀਂ ਮੈਂ ਕਦੇ ਵੀ ਕਰਦੀ। ਬੇਸ਼ੱਕ ਮੈਂ ਜਵਾਬ ਦੇ ਦਾਂ, ਮੈਂ ਜਵਾਬ ਵੀ ਬਹੁਤ ਨੂੰ ਦੇ ਦਿੰਦੀ ਹਾਂ, ਕਿਉਂਕਿ ਜਦੋਂ ਆਪਣੇ ਤੋਂ ਬਣਦੇ ਨਹੀਂ ਹੈਗੇ ਫਿਰ ਫੜਨ ਦਾ ਵੀ ਕੋਈ ਲੋੜ ਨਹੀਂ ਹੈ ਨਾ। ਜੇ ਅਗਲੇ ਦਾ ਟਾਈਮ ਸਿਰ, ਕਿਉਂਕਿ ਜਦੋਂ ਅਗਲਾ ਡੇਟ ਹੀ ਦੱਸ ਦਿੰਦਾ, ਅਗਲੇ ਦੇ ਕੋਈ ਪ੍ਰੋਗਰਾਮ ਫੰਕਸ਼ਨ ਵਗੈਰਾ ਹੁੰਦਾ ਆ ਹੈ ਨਾ, ਅਗਲੇ ਨੇ ਅਟੈਂਡ ਕਰਨਾ। ਇਹ ਫੰਕਸ਼ਨ ਵਾਲਿਆਂ ਦੇ ਸੂਟ ਵੀ ਹਜੇ ਜਿਹੜੇ ਲੇਟ ਜਾਣੇ ਨੇ, ਇਹ ਮਹਿੰਦੀ ਦੇ ਡਰੈਸਾਂ ਨੇ, ਕਿਉਂਕਿ ਅਗਲੇ ਦੇ ਮਹਿੰਦੀ ਦਾ ਪ੍ਰੋਗਰਾਮ ਹੈ ਨਾ, ਹਜੇ ਜਾਗੋ ਹੈ, ਫਿਰ ਵਿਆਹ ਹੋਊਗਾ, ਹਜੇ ਉਹਨਾਂ ਦੇ ਕਾਫੀ ਸੂਟ ਮੇਰੇ ਕੋਲੇ ਰਹਿ ਗਏ, ਕਿਉਂਕਿ ਕੋਈ ਸਲਵਾਰਾਂ ਸਿਉਣ ਲਈ ਗਈਆਂ ਹੋਈਆਂ ਨੇ, ਕੋਈ ਤਰਪਾਈਆਂ ਲਈ ਕਮੀਜ਼ ਗਏ ਹੋਏ ਨੇ, ਇੰਨੇ ਹੀ ਕੱਪੜੇ ਉਹਨਾਂ ਦੇ ਹੋਰ ਨੇਗੇ। ਕਿਉਂਕਿ ਬਾਅਦ 'ਚੋਂ ਜਿਵੇਂ ਸਾਡੇ ਪਿੰਡਾਂ ਦੇ ਵਿੱਚ ਬਾਅਦ 'ਚੋਂ ਮਿਲਣੀਆਂ ਵਗੈਰਾ ਹੁੰਦੀਆਂ ਨੇ ਹੈ ਨਾ, ਉੱਥੇ ਵੀ ਅਸੀਂ ਨਵੇਂ ਕੱਪੜੇ ਬਣਵਾਉਣੇ ਆ ਹੈ ਨਾ, ਘਰ ਦੇ ਵਿੱਚ ਆਮ ਬਣਵਾਈ ਲੈਂਦੇ ਨੇ। ਇਹ ਜਿਹੜਾ ਹੈਗਾ ਪਰਿਵਾਰ ਬਾਹਰੋਂ ਆਇਆ ਹੋਇਆ ਉਹਨਾਂ ਦੇ, ਕਿਉਂਕਿ ਬਾਹਰਲਿਆਂ ਨੂੰ ਵੈਸੇ ਹੀ ਹੁੰਦਾ ਹੈ ਨਾ ਜੀ, ਜਦੋਂ ਇੰਡੀਆ ਆਉਂਦੇ ਆ ਵੀ ਚਲੋ ਕੱਪੜੇ ਬਣਵਾ ਕੇ ਲੈ ਕੇ ਜਾਂਦੇ ਆ, ਵਧੀਆ ਵਧੀਆ ਕੱਪੜੇ ਬਣਾਉਂਦੇ ਆ ਹੈ ਨਾ, ਬਣਵਾਉਂਦੇ ਆ, ਤੇ ਬਾਹਰਲੇ ਤਾਂ ਵੈਸੇ ਵੀ ਬਣਵਾ ਲੈਂਦੇ ਨੇ। ਚਲੋ ਇਹ ਤਾਂ ਨਾਲ ਫੰਕਸ਼ਨ ਹੋ ਗਿਆ, ਤਾਂ ਕਰਕੇ ਉਹਨਾਂ ਦੇ ਬਹੁਤ ਜ਼ਿਆਦਾ ਸੂਟ ਹੋ ਗਏ। ਹੁਣ ਮੈਂ ਉਹਨਾਂ ਦੇ ਤਿਆਰ ਕਰਤੇ, ਹੁਣ ਉਹ ਆ ਕੇ ਲੈ ਜਾਣਗੇ, ਫੋਨ ਕਾਲ ਕਰ ਦਾਂਗੇ ਜਾਂ ਮੈਸੇਜ ਕਰ ਦਾਂਗੇ। ਵੈਸੇ ਤਾਂ ਉਹਨਾਂ ਨੂੰ ਅੱਜ ਦੀ ਡੇਟ ਦਿੱਤੀ ਹੋਈ, ਉਹਨਾਂ ਦਾ ਆਪ ਹੀ ਫੋਨ ਆ ਜਾਣਾ, ਕਿਉਂਕਿ ਕੱਲ੍ਹ ਆਇਆ ਸੀਗਾ ਉਹਨਾਂ ਦਾ ਫੋਨ, ਮੈਂ ਕਿਹਾ ਕੱਲ੍ਹ ਲੈ ਲਿਓ, ਅੱਜ ਹਜੇ ਤੱਕ ਤਾਂ ਨਹੀਂ ਕੋਈ ਆਇਆ, ਫੜ ਕੇ ਲੈ ਜਾਣਗੇ। ਚਲੋ ਹੁਣ ਮੈਂ ਸਾਰਿਆਂ ਦੀਆਂ ਤੈਹਾਂ ਲਾ ਕੇ ਜੀ, ਆਥਣ ਦਾ ਟਾਈਮ ਹੈ, ਫਿਰ ਰੋਟੀ ਟੁੱਕ ਦਾ ਵੀ ਟਾਈਮ ਹੋਇਆ ਪਿਆ ਹੈ ਨਾ, ਤੇ ਫਿਰ ਚਲੋ ਜਿੰਨਾ ਚਿਰ ਕੱਪੜੇ ਨਹੀਂ ਦਿੱਤੇ ਜਾਂਦੇ ਉਨਾ ਚਿਰ ਆਪਦੇ ਦਿਮਾਗ 'ਤੇ ਵੀ ਟੈਨਸ਼ਨ ਹੁੰਦੀ ਹੈ, ਕਿਉਂਕਿ ਇੱਥੇ ਗਾਹ ਪੈ ਜਾਂਦਾ ਦੁਕਾਨ ਦੇ ਵਿੱਚ। ਸਾਡੀ ਇੰਸਟਾਗ੍ਰਾਮ ID ਹੈਗੀ ਹੈ ਜੀ, ਸਾਡੇ ਚੈਨਲ ਤੋਂ ਹੀ Kaur Sandhu vlog ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ID ਹੈ। ਤੁਸੀਂ ਉਹਦੇ 'ਤੇ ਅਸੀਂ ਸੂਟ ਵਗੈਰਾ ਵੀ ਸੇਲ ਕਰਦੇ ਹਾਂ ਹੈ ਨਾ, ਉਹਦੇ 'ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ, ਜਾਂ ਸਾਡੇ ਨਾਲ ਕੋਈ ਗੱਲਬਾਤ ਕਰਨੀ ਹੈ ਤੁਸੀਂ ਕਰ ਸਕਦੇ ਹੋ।
ਤੇ ਬਾਕੀ ਆਪਣੇ ਬੁਟੀਕ ਦੇ ਡਿਜ਼ਾਈਨਿੰਗ ਵਗੈਰਾ ਸੂਟ ਜੋ ਵੀ ਬਣਾਉਣੇ ਹਨਾ, ਉਹਦੇ ਤੇ ਸਾਡੇ ਪਾਏ ਹੁੰਦੇ ਆ। ਜੋ ਵੀ ਸਾਡਾ ਵਰਕ ਹੁੰਦਾ ਆ, ਅਸੀਂ ਆਪਦੇ ਇੰਸਟਾਗ੍ਰਾਮ ਆਈਡੀ ਤੇ ਵੀ ਰੀਲ ਵਗੈਰਾ ਪਾਉਂਦੇ ਆ ਹਨਾ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਚਲੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।